ਮੁਰਦਾਬਾਦ, ਮੁਰਦਾਬਾਦ! ਤਲਵੰਡੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਤਲਵੰਡੀ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡੀ ਗੱਲਬਾਤ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਸੀਂ ਆਪਣੇ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ ਤਲਵੰਡੀ ਸਾਬੋ ਸਰਦੂਲਗੜ੍ਹ ਰੋਡ ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। ਤਲਵੰਡੀ ਸਾਬੋ ਸਰਦੂਲਗੜ੍ਹ ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।
ਕੀ ਨਾਂ ਤੁਹਾਡਾ?
ਗੁਰਤੇਜ ਸਿੰਘ ਬਹਿਮਣ ਜੀ।
ਕੀ ਮਾਮਲਾ ਸੀ? ਅੱਜ ਤੁਸੀਂ ਧਰਨਾ ਲਾਇਆ, ਕੀ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਹਦੇ ਖਿਲਾਫ ਕਰ ਰਹੇ ਹੋ ਤੇ ਕੀ ਮਾਮਲਾ?
ਅਸੀਂ ਜੀ ਆਪਣਾ ਦੇਸ਼ ਆਜ਼ਾਦ ਹੋਏ ਨੂੰ ਸਤੱਤਰ ਸਾਲ ਹੋ ਗਏ, ਪਰੰਤੂ ਸਾਡਾ ਪਿੰਡ ਹੈ ਜਿਹੜਾ, ਸਾਡੇ ਵੈਸੇ ਹੋਰ ਵੀ ਬਹੁਤ ਸਾਰੇ ਸਾਡੇ ਵਰਗੇ ਪਿੰਡ ਹੈ ਜਿਹੜੇ ਟੇਲਾਂ ਤੇ ਬੈਠੇ ਆ, ਨਾ ਤਾਂ ਇੱਥੇ ਪੀਣ ਵਾਲਾ ਪਾਣੀ ਸਾਫ਼ ਮਿਲਦਾ ਹੈ ਤੇ ਨਾ ਹੀ ਨਹਿਰੀ ਪਾਣੀ ਜਿਹੜਾ ਉਹ ਸਹੀ ਮਾਤਰਾ ਚ ਆਉਂਦਾ ਹੈ। ਜਦੋਂ ਮੀਂਹਾਂ ਦੀ ਰੁੱਤ ਹੁੰਦੀ ਹੈ, ਉਦੋਂ ਸਾਡੇ ਰਜਵਾਹਾ ਟੁੱਟਦਾ ਹੁੰਦਾ, ਸਾਨੂੰ ਰਜਵਾਹੇ ਦੀ ਰਾਖੀ ਰੱਖਣੀ ਪੈਂਦੀ ਹੈ। ਜਦੋਂ ਲੋੜ ਹੁੰਦੀ ਹੈ ਸਾਨੂੰ ਪਾਣੀ ਦੀ, ਉਦੋਂ ਸਾਡੇ ਪਾਣੀ ਆਉਂਦਾ ਨਹੀਂ। ਨਹਿਰੀ ਮਹਿਕਮੇ ਦੇ ਇਹ ਹਾਲਾਤ ਹੈ, ਜਿਹੜਾ ਪੀਣ ਵਾਲਾ ਪਾਣੀ ਹੈ ਉਹ ਬਹੁਤ ਜ਼ਿਆਦਾ ਗੰਦਾ ਆਉਂਦਾ ਹੈਗਾ, ਅਖੀਰ ਤੇ ਆ ਕੇ ਬਿਲਕੁਲ ਗੰਦਾ ਪਾਣੀ ਆਉਂਦਾ ਹੈਗਾ, ਜਿਹੜਾ ਕਿ ਸਾਨੂੰ ਸਾਫ਼ ਪਾਣੀ ਦੀ ਲੋੜ ਹੈ। ਅਸੀਂ ਇਹਦੇ ਇਸ ਸੰਬੰਧ ਦੇ ਵਿੱਚ ਤੇਈ ਇੱਕ ਦੋ ਹਜ਼ਾਰ ਚੌਵੀ ਨੂੰ, ਇੱਕ ਮਹੀਨਾ ਹੋਣ ਵਾਲਾ ਹੈ, ਐਸਡੀਐਮ ਸਾਹਿਬ ਤਲਵੰਡੀ ਸਾਬੋ ਨੂੰ ਇਹਨਾਂ ਰਾਹੀਂ ਮਾਣਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਨਾਂ ਤੇ ਇੱਕ ਲੈਟਰ ਦੇ ਕੇ ਗਏ ਸੀਗੇ, ਜਿਹਦੀ ਮੈਂ ਤੁਹਾਨੂੰ ਕਾਪੀ ਵੀ ਦੇਵਾਂਗਾ ਬਾਅਦ ਦੇ ਵਿੱਚ। ਉਹਦੇ ਵਿੱਚ ਅਸੀਂ ਸਾਰਾ ਕੁਝ ਸਪਸ਼ਟ ਲਿਖ ਕੇ ਦੇ ਕੇ ਗਏ, ਆਪਣੀ ਮੰਗ ਦੱਸ ਕੇ ਗਏ, ਪਰ ਇੱਕ ਮਹੀਨੇ ਲਗਭਗ ਹੋ ਗਿਆ, ਸਾਨੂੰ ਕਿਸੇ ਵੀ ਵਿਭਾਗ ਨੇ, ਨਾ ਨਹਿਰੀ ਵਿਭਾਗ ਨੇ, ਨਾ ਜਨ ਸਿਹਤ ਵਿਭਾਗ ਨੇ, ਨਾ ਹੀ ਤਲਵੰਡੀ ਪ੍ਰਸ਼ਾਸਨ ਨੇ, ਨਾ ਹੀ ਕਿਸੇ ਹੋਰ ਪ੍ਰਸ਼ਾਸਨਿਕ ਕਰਮਚਾਰੀ ਅਧਿਕਾਰੀ ਨੇ ਉਹਦੇ ਬਾਰੇ ਚ ਪੁੱਛਿਆ ਤੱਕ ਨਹੀਂ ਵੀ ਤੁਹਾਡੀ ਆਹ ਐਡੀ ਵੱਡੀ ਸਮੱਸਿਆ, ਤੁਸੀਂ ਇੰਨੇ ਸਾਲ ਤੋਂ ਇਹਨੂੰ ਭੁਗਤ ਰਹੇ ਹੋ, ਤਾਂ ਅਸੀਂ ਇਹਦਾ ਕੋਈ ਹੱਲ ਕਰਦੇ ਹਾਂ ਜਾਂ ਕਿਵੇਂ ਹੋਊਗਾ। ਕੁਝ ਵੀ ਗੱਲਬਾਤ ਤੱਕ ਨਹੀਂ ਕੀਤੀ। ਅੱਜ ਅਸੀਂ ਇਸ ਕਰਕੇ, ਉਸ ਦਿਨ ਸਿੱਧਾ ਦਸ ਬੰਦੇ ਆ ਕੇ ਲੈਟਰ ਦੇ ਕੇ ਗਏ ਸੀ, ਅੱਜ ਅਸੀਂ ਰੋਸ ਵਜੋਂ ਕਾਲੇ ਝੰਡੇ, ਮਾਤਾਵਾਂ ਸਾਡੀਆਂ ਖਾਲੀ ਘੜੇ ਤੇ ਆਪਣੇ ਇਹ ਬੈਨਰ ਲੈ ਕੇ ਆਏ ਹੈਗੇ। ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈਗਾ ਵੀ ਸਾਨੂੰ ਪੀਣ ਵਾਲਾ ਪਾਣੀ ਤੱਕ ਸਤੱਤਰ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਹਾਲੇ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਦਿੱਤਾ।
ਨਹੀਂ, ਸਰਕਾਰਾਂ ਤਾਂ ਕਹਿੰਦੀਆਂ ਵੀ ਪੀਣ ਵਾਲਾ ਪਾਣੀ ਤੇ ਟੇਲਾਂ ਤੇ ਅਸੀਂ, ਮੁੱਖ ਮੰਤਰੀ ਕਹਿੰਦੇ ਵੀ ਪਾਣੀ ਪਹੁੰਚਾਤਾ ਤੁਹਾਡੇ, ਅਜੇ ਤਾਈਂ ਗਿਆ ਨਹੀਂ।
ਦੇਖੋ ਜੀ, ਮੁੱਖ ਮੰਤਰੀ ਸਾਹਿਬ ਦੀਆਂ ਗੱਲਾਂ ਹੱਥ ਨੇ ਹੋਰ ਹੁੰਦੀਆਂ, ਤੜਕੇ ਹੋਰ ਹੁੰਦੀਆਂ, ਤੁਹਾਨੂੰ ਵੀ ਪਤਾ ਹੀ ਹੈ। ਇਹ ਸਾਰੀਆਂ ਕਹਿਣ ਦੀਆਂ ਗੱਲਾਂ ਹੈਗੀਆਂ। ਸਾਡੇ ਪਾਣੀ ਉਦੋਂ ਜਾਂਦਾ ਜਦੋਂ ਸਾਨੂੰ ਘੱਟ ਲੋੜ ਹੁੰਦੀ ਹੈ ਜਾਂ ਲੋੜ ਨਹੀਂ ਹੁੰਦੀ ਜਾਂ ਮੀਂਹ ਪੈ ਜਾਂਦਾ ਹੈਗਾ। ਜਦੋਂ ਲੋੜ ਹੁੰਦੀ ਹੈ ਉਦੋਂ ਸਾਡੇ ਪਾਣੀ ਨਹੀਂ ਜਾਂਦਾ। ਇਸ ਕੀ ਤੁਸੀਂ ਦੇਖੋ, ਸਾਡੇ ਜਗ੍ਹਾ ਰਜਵਾਹੇ ਦੇ ਵਿੱਚ ਪਹਿਲਾਂ ਜੂਨ 'ਚ ਬੰਦੀ ਲਾਈ, ਕਦੇ ਵੀ ਇੰਨੀ ਬੰਦੀ ਨਹੀਂ ਲੱਗੀ। ਫਿਰ ਨਵੰਬਰ ਸਤਾਰਾਂ ਤੋਂ ਲੈ ਕੇ ਅੱਧੇ ਦਸੰਬਰ ਤੱਕ, ਮੰਨ ਲਓ ਡੇਢ ਮਹੀਨੇ ਦੇ ਲਗਭਗ ਉਦੋਂ ਬੰਦੀ ਲੱਗੀ। ਹੁਣ ਪੰਜ ਕੁ ਦਿਨ ਵਿੱਚ ਦੀ ਪਾਣੀ ਆਇਆ ਸੀਗਾ, ਫੇਰ ਫਿਰ ਉਹ ਵੀ ਓਵਰ ਹੋ ਗਿਆ, ਉਸ ਤੋਂ ਬਾਅਦ ਫੇਰ ਹੁਣ ਘੱਟ ਆਏਗਾ।
ਹੁਣ ਮੰਗ ਕੀ ਕਰਦੇ ਹੋ?
ਅਸੀਂ ਕਹਿੰਦੇ ਹਾਂ ਸਾਨੂੰ ਸਹੀ ਮਾਤਰਾ, ਸਹੀ ਮਾਤਰਾ ਦਾ ਮਤਲਬ ਹੈ ਰੈਗੂਲਰ ਤਰੀਕੇ ਨਾਲ।
ਕਿਹੜੇ ਕਿਹੜੇ ਪਿੰਡ ਪੈਂਦੇ ਆ?
ਸਾਡਾ ਬਹਿਮਣ ਜੱਸਾ ਸਿੰਘ ਪਿੰਡ ਆਈ ਤੇ ਵੈਸੇ ਬਹਿਮਣ ਕੌਰ ਸਿੰਘ ਤੇ ਸਿੰਘਪੁਰਾ ਵੀ ਉਸੇ ਰਜਵਾਹੇ ਦੇ ਵਿੱਚੋਂ ਹੀ ਆ ਜਾਂਦਾ ਹੈ।
ਹਾਂ,
ਪਾਣੀ ਦੀ ਮਾਤਰਾ ਦਾ ਉਹਨਾਂ ਦੇ ਵੀ ਹਾਲਾਤ ਸਾਡੇ ਨਾਲ ਹੀ ਹੈ।
ਹੂੰ ਤੇ ਜੇ ਨਹੀਂ ਕੋਈ ਪ੍ਰਸ਼ਾਸਨ ਸੁਣਦਾ ਫਿਰ ਅਗਲੀ ਕਾਰਵਾਈ ਕੀ ਕਰੋਗੇ?
ਪਹਿਲਾਂ ਆਪਾਂ ਸਾਦੇ ਤਰੀਕੇ ਨਾਲ ਮੰਗ ਪੱਤਰ ਦੇ ਕੇ ਗਏ ਸੀ, ਆਪਣੀ ਇੱਕ ਮਹੀਨਾ ਉਡੀਕਿਆ ਵੀ ਸ਼ਾਇਦ ਕੋਈ ਸਾਡਾ ਪ੍ਰਸ਼ਾਸਨਿਕ ਅਧਿਕਾਰੀ ਜਾਂ ਗੱਲ ਸੁਣੂ ਜਾਂ ਸਰਕਾਰ ਸੁਣੂ, ਨਹੀਂ ਸੁਣੀ।
ਹੂੰ ਹੂੰ
ਅੱਜ ਅਸੀਂ ਕਾਲੇ ਝੰਡੇ ਲੈ ਕੇ ਆ ਗਏ ਹਾਂ, ਤਾਂ ਅਗਲੇ ਵਾਰੀ ਕੋਈ ਗੱਲ ਨਹੀਂ, ਇਹ ਤੋਂ ਸਖਤ ਐਕਸ਼ਨ ਲਵਾਂਗੇ ਲਵਾਂਗੇ।
ਹੂੰ
ਪਿੰਡ ਸਾਡਾ ਇਕਜੁੱਟ ਹੈ, ਇਸ ਗੱਲ ਤੇ, ਇਸ ਮੁੱਦੇ ਤੇ ਲੈ ਕੇ ਅਸੀਂ ਐਕਸ਼ਨ ਲਵਾਂਗੇ।
ਕੀ ਨਾਂ ਤੁਹਾਡਾ ਜੀ?
ਕੇਵਲ ਸਿੰਘ ਹੈ ਜੀ ਮੇਰਾ ਨਾਮ।
ਇਹ ਕੀ ਮਸਲਾ ਹੈ? ਤੁਸੀਂ ਐਡਾ ਮਤਲਬ ਸੰਘਰਸ਼ ਕਰ ਰਹੇ ਹੋ, ਕੀ ਮਸਲਾ, ਕੀ ਸੰਘਰਸ਼ ਹੈ?
ਪਾਣੀ ਦਾ ਮਸਲਾ ਜੀ, ਸਾਨੂੰ ਨਾ ਤਾਂ ਪੀਣ ਵਾਲਾ ਪਾਣੀ ਸਹੀ ਮਿਲਦਾ।
ਪਿੰਡ ਕਿਹੜਾ?
ਪਿੰਡ ਬਹਿਮਣ ਜੱਸਾ ਸਿੰਘ ਹੈ ਜੀ।
ਹਾਂ,
ਤੇ ਨਾ ਤਾਂ ਸਾਡਾ ਪਾਣੀ ਪੀਣ ਵਾਲਾ ਸਹੀ ਹੈ, ਉਹ ਵੀ ਗੰਦਾ ਪਾਣੀ ਪੀਂਦੇ ਹਾਂ ਅਸੀਂ। ਤੇ
ਕਦੇ ਮਿਲੇ ਨਹੀਂ ਐਮਐਲਏ ਨੂੰ ਜਾਂ ਮਤਲਬ ਸਰਕਾਰੀ ਅਧਿਕਾਰੀਆਂ ਨੂੰ?
ਉਹ ਰੋਜ਼ ਹੀ ਆਉਂਦੇ ਜੀ ਐਮਐਲਏ, ਇੱਥੇ ਵੀ ਆ ਕੇ ਗਏ ਨੇਗੇ, ਕੋਈ ਸੁਣਦਾ ਸੁਣਦਾ ਨਹੀਂ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੂੰ ਹੂੰ
ਇੱਕ ਮਹੀਨਾ ਪਹਿਲਾਂ ਅਸੀਂ ਐਸਡੀਐਮ ਸਾਹਿਬ ਨੂੰ ਮੰਗ ਮੰਗ ਪੱਤਰ ਵੀ ਦੇ ਚੁੱਕੇ ਹਾਂ, ਉਹਦੇ ਤੇ ਵੀ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੂੰ ਹੂੰ
ਅਸੀਂ ਚਾਹੁੰਦੇ ਹਾਂ ਵੀ ਸਾਨੂੰ ਸਾਫ਼ ਸੁਥਰਾ ਪਾਣੀ ਪੀਣ ਨੂੰ ਮਿਲੇ।
ਹੂੰ
ਜਿਹੜਾ ਪਾਣੀ ਨਹਿਰੀ ਮਹਿਕਮੇ ਦਾ ਸਿਸਟਮ ਹੈ, ਉਹ ਅਸੀਂ ਬਹੁਤ ਵਾਰੀ ਮਿਲਦੇ ਹਾਂ, ਐਸਡੀਐਮ ਸਾਹਿਬ ਨੂੰ ਮਿਲਦੇ ਹਾਂ, ਐਸਡੀਓ ਸਾਹਿਬ ਨੂੰ ਮਿਲਦੇ ਹਾਂ ਤੇ ਐਕਸ਼ਨ ਸਾਹਿਬ ਨੂੰ ਮਿਲਦੇ ਹਾਂ, ਤੇ ਉਹ ਸਾਡਾ ਜਿਹੜਾ ਮਸਲਾ ਹੱਲ ਨਹੀਂ ਹੁੰਦਾ।
ਹੂੰ ਹੂੰ ਹੂੰ
ਜਦੋਂ ਕਿ ਪਾਣੀ ਸਾਨੂੰ ਲੋੜ ਹੁੰਦੀ ਹੈ ਉਹਦਾ ਪਾਣੀ ਨਹੀਂ ਆਉਂਦਾ, ਤੇ ਜਦੋਂ ਮੀਂਹ ਮੂੰਹ ਪੈ ਜਾਂਦੇ ਨੇ ਉਦੋਂ ਓਵਰਫਲੋ ਹੋ ਜਾਂਦਾ ਸੂਆ ਤੇ ਸਾਡੇ ਟੁੱਟ ਜਾਂਦਾ, ਉਦੋਂ ਸਾਡਾ ਉਦੋਂ ਵੀ ਸਾਡਾ ਨੁਕਸਾਨ ਹੁੰਦਾ, ਹੁਣ ਵੀ ਸਾਡਾ ਨੁਕਸਾਨ ਹੈ।
ਹੂੰ ਹੂੰ ਹੂੰ
ਤੇ ਜਿਹੜੇ ਪਿੱਛੇ ਮੋਘੇ ਲੱਗੇ ਆ, ਉਹ ਨਹਿਰੀ ਮਹਿਕਮੇ ਦੇ ਆਪਦੀ ਮਿਲੀ ਭੁਗਤ ਦੇ ਨਾਲ ਵੱਡੇ ਮੋਘੇ ਲਾਈ ਬੈਠੇ ਆ।
ਹੂੰ ਹੂੰ
ਪਹਿਲਾਂ ਤਾਂ ਸਾਡੇ ਜਗ੍ਹਾ ਬ੍ਰਾਂਚ ਦੇ ਐਮਐਲਏ ਨੇਗੇ, ਉਹ ਜਗੇ ਦੇ ਹੀ ਮੋਘੇ ਨਜਾ- ਵੱਡੇ ਲੱਗੇ ਹੋਏ ਆ।
ਹੂੰ ਹੂੰ
ਅਸੀਂ ਬਹੁਤ ਵਾਰੀ ਮਿਲੇ ਹਾਂ, ਅਸੀਂ ਉਹਦੇ ਸੰਬੰਧ ਵਿੱਚ ਐਕਸ਼ਨ ਸਾਹਿਬ ਨੂੰ ਪਤਾ ਹੈ, ਉਹ ਅਸੀਂ ਇੱਕ ਮੋਘਾ ਪੱਟ ਕੇ ਲਾਉਣਾ ਸੀ, ਉਹਦੀ ਮਨਜ਼ੂਰੀ ਵੀ ਲੈ ਰੱਖੀ ਹੈ ਮਹਿਕਮੇ ਨੇ, ਪਰ ਹਜੇ ਤੱਕ ਮੋਘਾ ਛੋਟਾ ਨਹੀਂ ਕਰਨ ਦਿੱਤਾ, ਕਿਉਂਕਿ ਉੱਥੇ ਪ੍ਰੈਸ਼ਰ ਹੈ ਐਮਐਲਏ ਦਾ।
ਹੂੰ ਹੂੰ ਹੂੰ
ਤੇ ਇਸ ਵਾਸਤੇ ਜਿਹੜਾ ਸਾਡਾ ਪਾਣੀ ਹੈ ਨਹਿਰੀ ਮਹਿਕਮੇ ਦੁਆਰਾ ਇਹ ਪਿੱਛੇ ਖਰਾਬ ਹੋਈ ਤਾਂ ਸਾਡਾ ਪਾਣੀ ਮੋਘੇ ਨਜਾਇਜ਼ ਲੱਗੇ ਹੋਏ ਆ, ਸਾਨੂੰ ਪਾਣੀ ਪੂਰਾ ਨਹੀਂ ਪਹੁੰਚਦਾ।
ਹੂੰ ਹੂੰ
ਇਸ ਦੇ ਸੰਬੰਧ ਵਿੱਚ ਸਾਡੀ ਬੇਨਤੀ ਹੈ ਕਿ ਸਾਨੂੰ ਪਾਣੀ ਸਹੀ ਮਿਲੇ। ਸਾਡੀ ਇਹੋ ਬੇਨਤੀ ਹੈ ਸਾਰੇ ਮਹਿਕਮੇ ਨੂੰ ਤੇ ਸਰਕਾਰ ਨੂੰ, ਸਾਡੇ ਕੋਲ ਇਹੀ ਮੰਗ ਹੈ ਜੀ, ਸਾਨੂੰ ਪਾਣੀ ਪੀਣ ਵਾਲਾ ਸਹੀ ਮਿਲ ਜੇ ਤੇ ਨਹਿਰੀ ਪਾਣੀ ਸਾਨੂੰ ਸਹੀ ਮਿਲੇ।
ਬੇਬੇ, ਕੀ ਨਾਂ ਹੈ ਤੁਹਾਡਾ?
ਮਹਿੰਦਰ ਕੌਰ ਜੀ।
ਪਿੰਡ ਕਿਹੜਾ ਹੈ?
ਬਹਿਮਣ ਜੱਸਾ ਸਿੰਘ।
ਬੇਬੇ, ਆਹ ਘੜੇ ਲਈ ਖੜੇ ਬੈਠੇ ਹੋ ਤੁਸੀਂ, ਕੀ ਮਸਲਾ ਹੈ?
ਇਹਦਾ ਮਸਲਾ ਇਹੀ ਹੈ ਜੀ, ਸਾਨੂੰ ਪੀਣ ਵਾਲਾ ਪਾਣੀ ਸਹੀ ਨਹੀਂ ਮਿਲ ਰਿਹਾ।
ਬਹੁਤ ਗੰਦਾ ਪਾਣੀ ਪੀਂਦੇ ਹਾਂ ਅਸੀਂ।
ਹੂੰ।
ਅਸੀਂ ਆਪ ਵੀ ਬਿਮਾਰ ਹੋ ਜਾਂਦੇ ਹਾਂ, ਬੱਚੇ ਵੀ ਸਾਡੇ ਬਿਮਾਰ ਆ, ਸਾਡੇ ਪਸ਼ੂ ਵੀ ਬਿਮਾਰ ਹੋ ਜਾਂਦੇ ਨੇ। ਬਹੁਤ ਸਮੱਸਿਆ ਜ਼ਿਆਦਾ ਸਾਨੂੰ ਪੀਣ ਵਾਲੇ ਪਾਣੀ ਦੀ ਹੈ। ਬਾਕੀ ਸਿਰੇ ਸਾਡੀ ਫਸਲਾਂ ਮਰਦੀਆਂ ਨੇ ਪਾਣੀ ਤੋਂ ਬਗੈਰ।
ਹੂੰ।
ਜਦੋਂ ਸਾਨੂੰ ਲੋੜ ਹੁੰਦੀ ਉਦੋਂ ਸਾਨੂੰ ਪਾਣੀ ਨਹੀਂ ਮਿਲ ਰਿਹਾ, ਜਦੋਂ ਸਾਨੂੰ ਨਹੀਂ ਲੋੜ ਉਦੋਂ ਸਾਡੇ ਅਹ, ਖੇਤਾਂ ਦੇ ਵਿੱਚ ਪਾਣੀ ਵੀ ਟੁੱਟਦਾ।
ਹੁਣ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੀ, ਸਾਨੂੰ ਸਾਫ਼ ਸੁਥਰਾ ਪਾਣੀ ਚਾਹੀਦਾ, ਸਾਡੀਆਂ ਫਸਲਾਂ ਨੂੰ ਪਾਣੀ ਚਾਹੀਦਾ, ਸਾਡੀ ਇਹੀ ਮੰਗ ਹੈ।
ਤੇ ਜੇ ਨਹੀਂ ਕਰਦੇ ਪੂਰੀ, ਫਿਰ ਅਗਲਾ ਐਕਸ਼ਨ ਕੀ ਕਰੋਗੇ?
ਫਿਰ ਅਗਲਾ ਐਕਸ਼ਨ ਅਸੀਂ ਲਵਾਂਗੇ, ਅਮ, ਸਾਡੇ ਬੱਚਿਆਂ ਦੇ ਨਾਲ ਅਸੀਂ ਸਹਿਮਤ ਹਾਂ ਇਹਨਾਂ ਦੇ ਅਸੀਂ ਸਾਰਾ। ਹੁਣ ਕੀ ਅਸੀਂ ਪੰਜ ਸੱਤ ਕੀਤਾ ਆਏ ਹਾਂ, ਅਸੀਂ ਹੋਰ ਵੀ ਆਵਾਂਗੇ ਵਾਧੂ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।